ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਪਿੰਡ ਬਰਨਾਲੇ ਪਹੁੰਚੇ ਵੀਰ ਹੀਰੇ ਦੇ ਫਾਰਮ ਤੇ, ਵੀਰ ਸੋਨੇ ਹੁਣਾਂ ਦੇ ਕੋਲ। ਸੋ ਦੋਵੇਂ ਭਰਾ ਵਪਾਰ ਦਾ ਕੰਮ ਕਰਦੇ ਆ ਤੇ ਮੱਝਾਂ ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਤੁਹਾਨੂੰ ਪੰਜ ਨਾਗ ਆਪਾਂ ਦਿਖਾਏ ਆ ਤੇ ਅੱਜ ਜਿਹੜੀ ਸਪੈਸ਼ਲ ਗੱਲਬਾਤ ਕਰਾਂਗੇ, ਇੱਕ ਫੁੱਲ ਵੱਡੀ ਤੁਹਾਨੂੰ ਮੱਝ ਦਿਖਾਉਣੀ ਆ ਭਰਾਵਾਂ ਨੂੰ। ਚੰਗੀ ਜੰਮੀ ਪਲੀ ਆ ਤੇ ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ ਵੀ ਫੁੱਲ ਵਜਨ ਵਾਲੀ ਮੱਝ ਹੋਵੇ, ਪਲੀ ਪਲੀਤੀ ਹੋਵੇ ਤੇ ਚੰਗੀ ਵੱਡੀ ਮੱਝ ਹੋਵੇ, ਬੇਲ ਬੂਲ ਦੀ ਚੰਗੀ ਸਪੈਸ਼ਲ, ਪੂਰੀ ਗੱਲਬਾਤ ਕਰਾਂਗੇ। ਹੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ?
ਬਹੁਤ ਵਧੀਆ, ਮੇਰਾ ਤੁਹਾਡੀ।
ਲੈ ਵੀ ਹੀਰੇ ਵੀਰ, ਗੱਲ ਉਹਦੀ ਹੁਣਾ ਵੀ ਜਿਵੇਂ ਹਾਥੀ ਸੰਧੂਰਿਆ ਹਨਾ, ਵੀ ਹਾਥੀ ਸੰਧੂਰਿਆ, ਵੀ ਫੁੱਲ ਮੱਝ ਵੱਡੀ ਵਿਖਾਉਣੀ ਭਰਾਵਾਂ ਨੂੰ।
ਹਾਂਜੀ ਹਾਂਜੀ। ਮੈਂ ਨਾ ਬਹੁਤ ਵੱਡੀ ਸੰਧੂ ਸਾਹਿਬ, ਇੰਨੀ ਪੈਂਤੀ ਛੱਤੀ ਸਾਲ ਉਮਰੋਂ ਚੱਲੀ ਏਡੀ ਮੱਝ ਅਹ, ਦੇ ਹਿਸਾਬ ਚ ਵੇਖੀ ਨਹੀਂ ਅੱਜ ਸੀ।
ਆਹ ਵੇਖੋ ਜੀ। ਹਾਂ ਲਓ ਜੀ, ਪੂਰੀ ਜਬਰਨ ਮੱਝ ਆ।
ਹਾਂਜੀ ਹਾਂਜੀ।
ਬਾਕੀ ਮੇਰਾ ਭਰਾ ਜਿੰਨੀ ਵੀ ਹੈਗੀ ਸਕਰੀਨ ਦੇ ਵਿੱਚ, ਕੈਮਰੇ ਦੇ ਵਿੱਚ ਤਸੱਲੀ ਨਾਲ ਦੇਖ ਲਿਆ ਜੇ।
ਬਹੁਤ ਜ਼ਿਆਦੀ ਵੱਡੀ ਮੱਝ ਆ।
ਨਾੜਾ ਨੂੜਾ ਵੇਨਸ ਵੂਨਸ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤੇ ਇਹ ਹੀ ਆਪਣਾ ਵੀਰ ਹੀਰੇ, ਸੂਬਿਆਂ ਦੀ ਗੱਲ ਕਰਕੇ ਤੀਜਾ ਕੁ ਹੈਗੀ ਹੈ ਨਾ?
ਹਾਂਜੀ ਹਾਂਜੀ।
ਤੀਜਾ ਸੂਆ। ਅੱਜ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਤੀਜਾ। ਇਹ ਅੱਜ ਸਤਵਾਂ ਦਿਨ ਹੈ ਸੂਈ ਨੂੰ।
ਸਤਵਾਂ ਦਿਨ, ਮਗਰ ਕਟਾ ਮੇਲ ਕਾਫ ਆ।
ਹਾਂਜੀ ਹਾਂਜੀ।
ਇਸ ਵਕਤ ਦੁੱਧ ਕਿੰਨੇ ਕਿਤੇ ਚੱਲਣ ਦੀ?
ਇਸ ਟਾਈਮ ਤੇ ਦੁੱਧ ਸਾਢੇ ਬਾਰਾਂ ਲੀਟਰ ਉੱਪਰ, ਆਪਾਂ ਬਾਰਾਂ ਚ ਹੀ ਵੇਚਣੀ ਆ।
ਠੀਕ ਆ ਜੀ।
ਹਾਂਜੀ, ਜਿਹੜਾ ਭੈਣ ਭਰਾ ਆਵੇ ਨਾ ਮੁੰਡੇ ਬਾਅਦ ਚ ਆਸੇ ਦੁੱਧ ਥੋੜਾ ਏ।
ਠੀਕ ਆ ਜੀ। ਠੀਕ ਆ ਜੀ। ਲਓ ਜੀ, ਸਾਢੇ ਬਾਰਾਂ ਪਰ ਬਾਰਾਂ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲਿਓ। ਤੇ ਕੋਲੇ ਖੜੇ ਤੁਸੀਂ ਹਾਈਟ ਵੇਖ ਸਕਦੇ ਜੇ ਵੀ ਫੁੱਲ ਹੀ ਵੱਡੀ ਹਾਈਟ ਆ। ਤੇ ਜੇਕਰ ਹੀਰੇ ਨੇ ਜਾਂ ਮੈਂ ਹੀਰੇ ਨੂੰ ਬੁਲਾਉਣਾ ਹੋਵੇ ਤਾਂ ਆਵਾਜ਼ ਮਾਰਨੀ ਪੈਂਦੀ ਵੀ ਉਧਰ ਹੈਗਾ ਜਾਂ ਨਹੀਂ ਹੈਗਾ।
ਸੰਧੂ ਸਾਹਿਬ, ਇਹ ਹਾਥੀ 'ਚ ਨਹੀਂ ਜਾਣੀ ਮੱਝ, ਇਹ ਬਲੈਰੋ ਤੇ ਜਾਣੀ ਆ।
ਹਾਂ, ਬਲ ਬਲੈਰੋ ਬਲੈਰੋ ਬਲੈਰੋ।
ਹਾਂਜੀ ਹਾਂਜੀ।
ਬਾਕੀ ਪੂਰੀ ਵੱਡੀ ਮੱਝ ਆ। ਰੇਟ ਦੀ ਗੱਲ ਕਰੀਏ ਤੇ ਹੀਰੇ ਦਾ ਮੁੱਲ ਚਾਹੇ ਇੱਕ ਪੈਂਤੀ, ਪੰਤਾਲੀ, ਚਾਲੀ ਕੁਛ ਵੀ ਕਰਾ ਲਓ।
ਹਾਂਜੀ ਹਾਂਜੀ।
ਅੱਜ ਯੈਸ ਨੋ ਕਿੰਨੇ ਦੀ ਕੀਤੀ ਆ?
ਬੱਤੀ ਦੀ।
ਇੱਕ ਬੱਤੀ ਦੀ।
ਹਾਂਜੀ।
ਲਓ ਵੀ ਇੱਕ ਲੱਖ ਬੱਤੀ ਹਜ਼ਾਰ ਦੀ ਦੋਸਤੋ, ਇਹ ਵੀਰ ਹੀਰਾਂ ਦਾ ਵੀ ਅੱਜ ਯੈਸ ਨੋ ਦੇਣੀ ਆ। ਅਸਲ ਦੇ ਵਿੱਚ
ਜੇ ਪੰਜ ਸੱਤ ਦਿਨ ਰਹੀ ਤੇ ਡੇਢ ਦੀ ਵੇਚਦਾ ਫਿਰ ਸੰਧੂ ਸਾਹਿਬ।
ਉਹ ਤਾਂ ਮੰਨ ਲਓ ਵੀ ਜਿਵੇਂ ਜਿਵੇਂ ਦੁੱਧ ਤੇ ਕਰਮ ਵਾਲੀ ਚੜ੍ਹਦੀ ਗਈ, ਠੀਕ ਆ ਜੀ, ਉਵੇਂ ਉਵੇਂ ਰੇਟ ਗਾਂ ਦੀ ਗਾਂ ਅਪ ਹੋਈ ਜਾਣਾ।
ਹਾਂਜੀ ਹਾਂਜੀ ਹਾਂਜੀ, ਜਿਉਂ ਜਿਉਂ ਚੜੂ ਦੁੱਧ ਤੇ।
ਬਾਕੀ ਬਹੁਤ ਸੋਹਣੀ, ਪੂਰੇ ਭਾਰੇ ਡੀਨ ਡੋਲ, ਚੰਗੀ ਸਰੀਰਕ ਬਣਤਰ ਦੇ ਵਿੱਚ।
ਹਾਂਜੀ ਹਾਂਜੀ।
ਆਹ ਮਾਰੋ ਨਿਗਾਹ, ਠੀਕ ਆ ਜੀ, ਕਰੋ ਚੈੱਕ।
ਲੇਵਾ ਸੰਧੂ ਸਾਹਿਬ ਇਹ ਐਡਾ ਚੌੜਾ ਇਹਦਾ।
ਹਾਂ, ਆਹ ਵੇਖੋ ਜੀ। ਸੋ ਆਈ ਅੱਜ ਹੀ ਆਪਣੇ ਕੋਲ ਹਨਾ?
ਅੱਜ ਹੀ ਅੱਜ ਦੁਪਹਿਰੇ ਆਈ ਆ।
ਠੀਕ ਹੈ। ਲਓ ਜੀ, ਇੱਕ ਲੱਖ ਬੱਤੀ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ।
ਹਾਂਜੀ ਹਾਂਜੀ।
ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਨੇ। ਧੰਨਵਾਦ ਜੀ।